ਬੜੀਆਂ ਪਾਰਟੀਆਂ ਆਜ਼ਾਦੀ ਤੋਂ ਬਾਅਦ ਆਈਆਂ ਇੱਕ ਆਮ ਆਦਮੀ ਪਾਰਟੀ ਆਈ ਜਿਨੇ ਸ਼ਹੀਦ ਆਦਮ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਪਣੀ ਰਾਜਨੀਤੀ ਸ਼ੁਰੂ ਕੀਤੀ ਅਤੇ ਕਿਹਾ ਕਿ ਅਸੀਂ ਰਾਜਨੀਤੀ ਨਹੀਂ ਕਰਨਾਏ ਅਸੀਂ ਰਾਜਨੀਤੀ ਵਿੱਚ ਵੱਡਾ ਬਦਲਾਅ ਕਰਨਾ ਹੈ ਉਹ ਇਹ ਬਦਲਾਅ ਹੋਏਗਾ ਕਿ ਆਮ ਲੋਕ ਇਸ ਸੱਤਾ ਉੱਤੇ ਰਾਜ ਕਰਨਗੇ ਅਤੇ ਆਮ ਲੋਕਾਂ ਦੇ ਦੁੱਖ ਤਕਲੀਫ ਦੂਰ ਹੋਣਗੇ ਬਟਾਲਾ ਦੀ ਗੱਲ ਕਰਨ ਜਾ ਰਹੇ ਹਾਂ ਜਿੱਥੇ ਨਗਰ ਨਿਗਮ ਦੇ ਵਿੱਚ 24 ਨੰਬਰ ਵਾਰਡ ਦੀ ਉਪ ਚੋਣ 21 ਤਰੀਕ ਨੂੰ ਹੋਣ ਜਾ ਰਹੀ ਹੈ ਅਤੇ ਆਮ ਆਦਮੀ ਪਾਰਟੀ ਵੱਲੋਂ ਉਸੇ ਆਪਣੇ ਸਫ਼ਰ ਨੂੰ ਜਾਰੀ ਰੱਖਦੇ ਹੋਏ ਇੱਥੇ ਆਮ ਘਰ ਦੇ ਇੱਕ ਵਿਅਕਤੀ ਨੂੰ ਆਪਣਾ ਕੈਂਡੀਡੇਟ ਐਲਾਨਿਆ ਹੈ ਤੁਹਾਨੂੰ ਦੱਸ ਦਈਏ ਸਰਦਾਰ ਸਤਨਾਮ ਸਿੰਘ ਵਾਰਡ ਨੰਬਰ 24 ਦੇ ਜੋ ਵਸਨੀਕ ਹਨ ਉਹ ਇੱਕ ਦਿਹਾੜੀਦਾਰ ਹਨ ਮਜ਼ਦੂਰ ਹਨ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ ਅੱਜ ਸਾਰੀ ਟੀਮ ਪਹੁੰਚੀ ਹੈ ਜੀ ਉਹਨਾਂ ਦੇ ਗ੍ਰਹਿ ਵਿਖੇ ਤਸਵੀਰਾਂ ਸਾਂਝੀਆਂ ਕਰਦਿੰਦੇ ਆ ਇਹ ਉਹ ਘਰ ਹੈ ਜਿੱਥੇ ਆਮ ਆਦਮੀ ਪਾਰਟੀ ਨੇ ਐਮਸੀ ਲਈ ਆਪਣੇ ਉਮੀਦਵਾਰ ਨੂੰ ਚੁਣਿਆ ਹੈ ਤਸੀਂ ਵੱਡੀਆਂ-ਵੱਡੀਆਂ ਕੋਠੀਆਂ, ਬੰਗਲੇ ਵੇਖੇ ਹੋਣਗੇ ਕਿ ਉਮੀਦਵਾਰਾਂ ਦੇ ਘਰ ਦੇ ਵਿੱਚ ਜਾਈਦਾ ਹੈ ਤਾਂ ਵੱਡੇ-ਵੱਡੇ ਕੋਠੀਆਂ ਵਾਲੇ ਉਮੀਦਵਾਰ ਹੁੰਦੇ ਹਨ ਪਰ ਆਮ ਆਦਮੀ ਪਾਰਟੀ ਨੇ ਇੱਕਰ ਫਿਰ ਆਪਣੇ ਉਸ ਵਾਅਦੇ ਨੂੰ ਕਾਇਮ ਰੱਖਦੇ ਹੋਏ ਇੱਕ ਆਮ ਘਰ ਦੇ ਵਿਅਕਤੀ ਨੂੰ ਇਸ ਚੋਣ ਮੈਦਾਨ ਵਿੱਚ ਉਤਾਰਿਆ ਹੈ ਜੋ ਕਿ ਆਮ ਲੋਕਾਂ ਦੀ ਤਕਲੀਫ ਜਾਣਦਾ ਹੈ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੂਝਦਾ ਹੈ ਆਪਣੇ ਪਰਿਵਾਰ ਨੂੰ ਪਾਲਣ-ਪੋਸ਼ਣ ਕਰਨ ਵਾਸਤੇ ਦਿਹਾੜੀ ਲਗਾਉਂਦਾ ਹੈ ਅਤੇ ਉਹਨੂੰ ਪਤਾ ਹੈ ਕਿ ਦਿਹਾੜੀਦਾਰ ਦੇ ਘਰ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਹਨ ਸਾਡੀ ਟੀਮ ਜਿਹੜੀ ਇੱਥੇ ਪਹੁੰਚੀ ਹੈ ਤਾਂ ਰਣਨੀਤੀ ਤਿਆਰ ਹੋ ਰਹੀ ਹੈ ਕਿਉਂਕਿ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਾ ਹੈ ਸਰਦਾਰ ਸਤਨਾਮ ਸਿੰਘ ਉਹਨਾਂ ਦਾ ਪੂਰਾ ਪਰਿਵਾਰ ਅਤੇ ਕੁਝ ਇਸ ਵਾਰਡ ਦੇ ਵਸਨੀਕ ਇੱਥੇ ਮੌਜੂਦ ਹਨ ਗੱਲਬਾਤ ਕਰਦੇ ਆਂ ਸੱਸ ਗਾਲ ਜੀ ਸਭ ਤੋਂ ਪਹਿਲਾਂ ਮੁਬਾਰਕਾਂ ਸਤਨਾਮ ਸਿੰਘ ਜੀ ਤੁਹਾਨੂੰ ਕੈਂਡੀਡੇਟ ਚੁਣਿਆ ਆ ਆਮ ਆਦਮੀ ਪਾਰਟੀ ਨੇ ਜੀ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇੱਕ ਸਧਾਰਨ ਵਿਅਕਤੀ ਨੂੰ ਇਹ ਟਿਕਟ ਦੇਗੀ ਨਹੀਂ ਮਿਲ ਗਈ ਅਜੇ ਛਰੀ ਦਾ ਧੰਨਵਾਦ ਕਰਦੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ ਇੱਕ ਡਾੜੀਦਾਰ ਬੰਦੇ ਨੂੰ ਜਮੀਨ ਤੋਂ ਚੁੱਕ ਕੇ ਅਸਮਾਨ ਤੇ ਸਾਬ ਨਾ ਭਲਣ ਵਾਲੀ ਗੱਲ ਜੀ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਹਨੂ ਟਿਕਟ ਬਖਸ਼ੀ ਹੋਣਾ ਅਹੀਂ ਉਹਨਾਂ ਦੇ ਸੀਟ ਜੁੱਤ ਕੇ ਝੋਲੀ 'ਚ ਜਰੂਰ ਪਾਵਾਂਗੇ ਜੀ ਸਤਨਾਮ ਸਿੰਘ ਜੀ ਆਮ ਆਦਮੀ ਪਾਰਟੀ 'ਚ ਕੌਣ ਦਾ ਤੁਸੀਂ ਕੰਮ ਕਰ ਰਹੇ ਹੋ ਕੌਣ ਦੇ ਵਰਕ ਕਰ ਰਹੇ ਹੋ ਕੌਣ ਦੀ ਸੇਵਾ ਕਰ ਰਹੇ ਹੋ 2017 ਦੇ ਤੇ ਬੜੀਆਂ ਪਾਰਟੀਆਂ ਹੁੰਦੀਆਂ ਜਿੱਚ ਸਾਲਾਂ ਤੋਂ ਲੋਕ ਪਾਰਟੀ 'ਚ ਕੰਮ ਕਰਦੇ ਆ ਪਰ ਜੋ ਟਿਕਟ ਮਿਲਦੀ ਹੈ ਤੇ ਉਹ ਵੱਡਿਆਂ ਲੋਕਾਂ ਨੂੰ ਦਿੱਤੀ ਜਾਂਦੀ ਹੈ ਤੁਸੀਂ ਉਮੀਦ ਕੀਤੀ ਸੀ ਕਿ ਸਤਨਾਮ ਸਿੰਘ ਨੂੰ ਪਾਰਟੀ ਵਿੱਚ ਕੰਮ ਕਰਨ ਦਾ ਇਹ ਇਨਾਮ ਮਿਲੇਗਾ ਕਿ ਕਿਤੇ ਨਾ ਕਿਤੇ ਵਾਰਡ ਨੰਬਰ 24 ਵਿੱਚ ਉਹਨਾਂ ਨੂੰ ਉਮੀਦਵਾਰ ਐਲਾਨੇ ਜਾਏਗਾ ਜੇ ਇਮਾਨਦਾਰੀ ਨੂੰ ਅੱਜ ਦਾ ਸਾਰੀਆਂ ਇਮਾਨਦਾਰੀ ਨੂੰ ਸਲਾਮਾ ਹੁੰਦੀਆਂ ਨੇ ਸਾਡੇ ਨੇਤਾ ਜੀ ਇਮਾਨਦਾਰੀ ਵੀ ਗਰੀਬ ਵਰਕਰ ਵੀ ਉਹਨਾਰੇ ਇਮਾਨਦਾਰ ਨੇ ਉਹਨਾਂ ਨੇ ਟਿਕਟ ਦਿੱਤੀ ਇਮਾਨਦਾਰੀ ਨੂੰ ਕੋ ਪੈਸੇ ਨੂੰ ਨਹੀਂ ਕੋ ਉਦਾਂ ਨਹੀਂ ਆ ਇਮਾਨਦਾਰੀ ਨੂੰ ਟਿਕਟ ਦਿੱਤੀ ਉਹਨਾਂ ਹੁਣ ਦੂਜੇ ਨੇ ਟਿਕਟਾਂ ਜਰੂਰ ਲੈਂਦੇ ਨੇ ਸਿਰਫ ਪੈਸਾ ਦੇ ਕੇ ਲੈਂਦੇ ਕੰਮ ਕੋਈ ਨਹੀਂ ਕਰਦੇ ਸਿਰਫ ਉਹਨਾਂ ਪੈਸਾ ਲੈ ਕੇ ਵੋਟਾਂ ਲੈ ਲੈਣੀਆਂ ਨੇ ਕੋਈ ਨਸ਼ਾ ਦੇ ਦੇਣਾ ਏ ਐਡਾ ਕਰਕੇ ਉਹਨਾਂ ਵੋਟਾਂ ਲੈ ਲੈਣੀਆਂ ਮੁਰਕੇ ਕਹਿਦਾ ਕੋ ਕੰਮ ਨਹੀਂ ਕਰਦੇ ਜੀ ਸਤਨਾਮ ਸਿੰਘ ਜੀ ਵੇਖਿਆ ਗਿਆ ਵੱਡੇ ਵੱਡੇ ਲੀਡਰ ਜਦੋਂ ਇਲੈਕਸ਼ਨਾਂ ਹੁੰਦੀਆਂ ਮਾੜੇ ਘਰਾਂ ਤੇ ਜਾ ਕੇ ਥੱਲੇ ਬਹਿ ਕੇ ਰੋਟੀ ਖਾਂਦੇ ਆ ਇੱਕ ਡਰਾਮਾ ਜਿਹਾ ਕਰਦੇ ਆ ਪਰ ਸਤਨਾਮ ਸਿੰਘ ਨੇ ਗਰੀਬੀ ਹੰਢਾਈ ਆ ਆਪਣੀ ਗਰੀਬੀ ਵੇਖੀ ਆ ਦਿਹਾੜੀ ਕੀਤੀ ਆ ਪਰਿਵਾਰ ਨੂੰ ਪਾਲਣ ਵਾਸਤੇ ਪਤਾ ਲੱਗਦਾ ਕਿ ਮੀਂਹ ਚ ਹਨੇਰੀ ਚ ਠੰਡ ਚ ਜਾਂ ਗਰਮੀ ਚ ਕੰਮ ਕਿੱਦਾਂ ਕਰਨਾ ਤੇ ਸਤਨਾਮ ਸਿੰਘ ਮੁਸੀਬਤਾਂ ਨੂੰ ਜਾਣਦਾ ਹੈ ਮੁਸ਼ਕਲਾਂ ਨੂੰ ਜਾਣਦਾ ਲੱਗਦਾ ਕਿ ਜਦੋਂ ਪਾਵਰ ਦੇ ਵਿੱਚ ਆਓਗੇ ਫਿਰ ਉਹਨਾਂ ਗਰੀਬਾਂ ਦੀਆਂ ਜ਼ਿਆਦਾ ਸੁਣੇ ਸੁਣਵਾਈ ਹੋਏਗੀ ਜਰੂਰ ਸੁਣਾਈ ਹੋਏਗੀ ਇਹਨਾਂ ਨੂੰ ਪਤਾ ਹੈ ਮੈਂਤ ਕੀਤੀ 3.500 ਰੁਪਏ ਦਿਹਾੜੀ ਲੈਣ ਵਾਲਾ ਉਹ 3.500 ਵਾਲੇ ਦੀ ਗੱਲ ਕਰੇਗਾ ਕੋਰੋਨਾ ਵਾਲੇ ਦੀ ਇਦਣੇ ਗੱਲ ਕਰੇਗਾ ਜੀ ਫਿਰ ਜਦੋਂ ਆਮ ਆਰਮੀ ਪਾਰਟੀ ਕੋਲ ਕਿਹਾ ਜਾਂਦਾ ਹੈ ਕਿ ਆਮ ਘਰਾਂ ਦੇ ਲੋਕ ਸੱਤਾ ਵਿੱਚ ਆਉਣਗੇ ਸੱਤਾ 'ਚ ਬਦਲਾਅ ਕਰਨ ਵਾਸਤੇ ਆਏ ਆ ਸ਼ਿਰੀ ਕਲਸੀ ਜੋ ਐਮ ਐਲ ਏ ਨੇ ਕਾਰਜਕਾਰੀ ਪ੍ਰਧਾਨ ਨੇ ਜਾਂ ਭਗਵੰਤ ਮਾਨ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਜ ਕਿਹਾ ਹੀ ਆਮ ਘਰੋਂ ਹੀ ਸਾਡੇ ਲੀਡਰ ਬਣਨਗੇ ਆਮ ਘਰਾਂ ਦੇ ਵਿੱਚੋਂ ਹੀ ਸਾਡੇ ਅਫਸਰ ਬਣਨਗੇ ਉਹਨਾਂ ਆਮ ਘਰਾਂ 'ਚ ਜੋ ਅਫਸਰ ਬਣਾਉਣੇ ਆਮ ਘਰਾਂ 'ਚ ਜੋ ਲੀਡਰ ਬਣਾਉਣੇ ਤਗੜਿਆਂ ਦੇ ਨਹੀਂ ਬਣਾਉਣੇ ਲੋਕਾਂ ਆਮ ਬੰਦੇ ਨੂੰ ਪਤਾ ਕਦਾਂ ਕੰਮ ਹੁੰਦੇ ਆ ਕਿੱਦਾਂ ਦਿਹਾੜੀ ਲੱਗਦੀ ਆ ਕੀ ਕੁਝ ਹੁੰਦਾ ਏ ਆਮ ਦੀ ਆਮ ਹੀ ਹਲਫ ਕਰੇਗਾ ਤਗੜਾ ਬੰਦਾ ਕਦੀ ਹਲਫ ਨਹੀਂ ਕਰੇਗੀ ਮਾਰੇ ਬੰਦੇ ਦੀ ਇਹ ਵੇਖਿਆ ਨਾ ਬਿ ਇਲੈਕਸ਼ਨ ਦੇ ਵਿੱਚ ਲੱਖਾਂ ਰੁਪਏ ਖਰਚੇ ਜਾਂਦੇ ਆ ਚਾਹੇ ਐਮਸੀ ਹੋਣ ਸਰਪੰਚੀ ਹੋਵੇ ਜਾਂ ਹੋਰ ਇਲੈਕਸ਼ਨਾਂ ਹੋਣ ਇਹ ਸਤਨਾਮ ਸਿੰਘ ਇਹ ਕਾਮ ਕਰ ਤੋਂ ਆ ਤੇ ਫਿਰ ਕਿੱਦਾਂ ਮੈਨੇਜ ਕਰ ਰਿਓ ਇਸ ਇਲੈਕਸ਼ਨ ਦੇ ਪ੍ਰਚਾਰ ਨੂੰ ਇਹ ਧੰਨਵਾਦ ਸ਼ਰੀ ਸਾਹਿਬ ਜੀ ਨੂੰ ਜੋ ਕਹਿੰਦੇ ਜੋ ਸਾਡੀ ਪਾਰਟੀ ਦੇ ਵਰਕਰ ਨੇ ਉਹ ਕਰ ਰਹੇ ਨੇ ਸਾਡੇ ਪਿੰਡ ਵਾਲੇ ਸਾਥ ਦੇ ਕੇ ਉਹ ਕੰਮ ਕਰਾ ਰਹੇ। ਆਮ ਸੀ ਜਿਹੜੇ-ਜਿਹੜੇ ਕੰਮ ਫਿਰ ਹੁਣ ਤੇ ਲੋਕ ਜਿਦਾਂ ਤੁਹਾਡੇ ਘਰਾਂ ਦੇ ਵਿੱਚ ਹੁਣ ਵੀ ਮਿਲਣ ਆਏ ਆ, ਕੁਝ ਆਂਡ ਗਮਾਂਡ ਵੀ ਆਇਆ, ਕੁਝ ਵਾਰਡ ਦੇ ਮੈਂ ਵਿਅਕਤੀ ਵੀ ਆ ਰਹੇ ਆ। ਫਿਰ ਲੋਕ ਮੁਸ਼ਕਲਾਂ ਤਾਂ ਦੱਸ ਰਹੇ ਹੋਣੇ ਆ ਵੀ ਆਹ ਕੰਮ ਕਰਨ ਵਾਲੇ ਆ। ਸਤਨਾਮ ਸਿੰਘ ਦੀ ਨੌਲੇਜ ਦੇ ਵਿੱਚ ਤੁਹਾਡੀ ਜਾਣਕਾਰੀ ਚ ਕਿਹੜੇ-ਕਿਹੜੇ ਕੰਮ ਫਿਰ ਆ ਰਹੇ ਜਿਹੜੇ ਰੁਕੇ ਆ। ਰੁਕਿਆ ਸਾਡਾ ਕੰਮ ਇਹ ਫੇਲਾ ਵਾਲੇ ਛੱਪੜ ਦਾ ਇਹ ਬਾਕੀ ਕੋਈ ਕੰਮ ਹੋਇਆ ਰਸੀਵਰ ਪੈ ਗਿਆ ਤੇ ਸਾਰੇ ਹੀ ਕੰਮ ਹੋ ਜਾਣੇ ਆ ਛੱਪੜ ਆਢਾ ਮੁਰਕੇ ਖਤਮ ਹੋ ਜਾਣੇ ਆ ਸੜਾ ਉਹ ਸਫਾਈ ਵੀ ਕਰਾਇਆ ਔਰ ਸੀਵਰ ਪੈ ਗਿਆ ਸਾਡੇ ਸਾਰੇ ਰਸੀਵਰ ਪਾ ਕੇ ਸਾਰੇ ਕੰਮ ਖਤਮ ਹੋ ਜਾਣੇ ਰੋ ਉਸ ਤੋਂ ਬਾਅਦ ਸਾਡੇ ਕੰਮ ਦਾ ਬਹੁਤ ਵਧੀਆ ਹੋ ਜਾਣਾ ਹੈ ਵਿਕਾਸੂ ਚੰਗਾ ਨਾ ਪਹਿਲੀ ਗੱਲ ਤਾਂ ਉਹ ਇਹ ਵੀ ਨਹੀਂ ਪੜਾ ਘਾੜਾ ਪਿੰਡ ਸ਼ਹਿਰ ਤੇ ਆ ਕੇ ਪਿੰਡ ਆ ਤੇ ਕਿਉਂਦਾ ਸ਼ਰੀ ਸਾਹਿਬ ਨਹੀਂ ਆਏ ਨੇ ਹਨੂ ਫੇਰ ਪਤਾ ਲੱਗਾ ਵੀ ਆਢਾ ਪਿੰਡ ਸ਼ਹਿਰ ਤੇ ਆ ਵਾਟ ਆਏ ਤੇ ਫਿਰ ਹੁਣ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਮੈਂ ਵੇਖਣਾ ਤਿਆਰੀ ਕੀਤੀ ਹੈ ਤੁਸੀਂ ਅਸੀਂ ਆ ਗਏ ਹਾਂ ਸਾਨੂੰ 10 ਮਿੰਟ ਦਿੱਤੇ ਆ ਧੰਨਵਾਦ ਤੁਹਾਡਾ ਕਿੱਦਾਂ ਦਾ ਚੋਣ ਪ੍ਰਚਾਰ ਹੁਣ ਹੋ ਰਿਹਾ ਕਿੰਨੇ ਵਜੇ ਫਿਰ ਨਿਕਲਦੇ ਹੋ ਤੇ ਫਿਰ ਕਿੱਦਾਂ ਲੋਕਾਂ ਨੂੰ ਮਿਲਦੇ ਹੋ ਸਵੇਰੇ 7 ਵਜੇ ਨਿਕਲ ਜਾਈਦਾ ਮੁੜ ਕੇ ਆਣ ਕੇ ਉਸ ਤੋਂ ਬਾਅਦ ਇੱਕ ਇੱਕ ਫੁਲਕਾ ਖਾ ਛਕੀਦਾ ਚਾਹ ਪੀਦਾ ਫਿਰ ਚੱਲ ਜਾਈਦਾ ਹੁਣ ਹੁਣ ਤੁਸੀਂ ਚਲੇ ਜਾਣਾ ਤੁਹਾਡਾ ਇੰਤਜ਼ਾਰ ਹੋ ਗਿਆ ਜੀ ਇਹ ਕੰਮ ਵੀ ਸਾਡੇ ਕਰਾਈ ਸ਼ੈਰੀ ਸਾਹਿਬ ਨੇ ਕਰਾਏ ਆ ਜੀ ਜੋ ਟੈਲ ਲੱਗੀ ਆ ਮੜੀਆਂ ਚ ਉਹਨਾਂ ਲਈ ਆ ਇਹਨਾਂ ਕਾਲੀ ਦਲ ਨੇ ਕਾਂਗਰਸ ਨੇ ਕੋਈ ਕੰਮ ਨਹੀਂ ਕਰਾਇਆ ਇਹਨਾਂ ਕੋਈ ਇੱਕ ਇੱਟ ਤੱਕ ਨਹੀਂ ਲੱਗੀ ਜਿਹੜੇ ਕਾਂਗਰਸੀ ਛੜਕਾਂ ਬਣਾਈਆਂ ਮੜੀਆਂ ਦੀ ਛੜਕਤ ਬਣੀ ਲਾਈਟਾਂ ਲਵਾਈਆਂ ਗਈਆਂ ਇਹ ਸ਼ਰੀ ਸਾਹਬਾਂ ਦੀ ਬਰਤੌਰ ਤੇ ਆ ਇਹਨਾਂ ਨੇ ਕੁਝ ਨਹੀਂ ਕੀਤਾ ਰਾਤ ਵਾਂਗ ਕਿ ਗਲੀਆਂ ਦੇ ਵਿੱਚ ਦਿਨ ਚੜਿਆ ਹੁੰਦਾ ਇਹਨਾਂ ਨੇ ਗਲੀ ਮੋਮਬਤੀ ਤੱਕ ਨਹੀਂ ਜਗਾਈ ਆ ਗਈ ਸਤਨਾਮ ਸਿੰਘ ਦੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਿੰਨਾ ਮੰਨਦੇ ਹੋ ਕਿਉਂਕਿ ਹਰੇਕ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਉਹ ਐਲਾਨਿਆ ਮੁਕਾਬਲੇ ਚ ਦੰਗਲ ਚ ਆ ਫਿਰ ਆਮ ਆਦਮੀ ਪਾਰਟੀ ਸਤਨਾਮ ਸਿੰਘ ਕਿੰਨਾ ਮੁਕਾਬਲਾ ਮੰਨਦੇ ਆ ਕਿ ਸਾਡਾ ਟੱਕਰ ਜਿਹੜੀ ਜਨਣਾ ਹੋਏਗੀ ਇਹ ਕਾਂਗਰਸ ਦਾ ਜੀ ਕਾਂਗਰਸ ਦੇ ਨਾਲ ਟੱਕਰ ਆ ਉਹਨਾਂ ਨੇ ਆਪਣਾ ਮੀਤਵਾਰ ਤਾਰਿਆ ਬਾਹਰ ਦਾ ਉਹਦੇ ਧੋਖੇ ਦੇ ਨਾਲ ਐਨਓਸੀ ਲਈ ਗਈ ਆ ਤੁਸੀਂ ਤੁਸੀਂ ਕੰਪਲੇਂਟ ਵੀ ਕੀਤੀ ਉਹਨਾਂ ਖਿਲਾਫ ਹਾਂਜੀ ਕੰਪਲੇਂਟ ਵੀ ਕੀਤੀ ਆ ਧੋਖੇ ਦੇ ਨਾਲ ਇਹਨੇ ਐਨਓਸੀ ਲਈ ਆ 15 ਮਰਲੇ ਦਾ ਪਲਾਟ ਆ ਡੰਗਰ ਆ ਨਾ ਕੋ ਗੱਡੀਆਂ ਨੇ ਉਹਾਂ ਦੇ ਹੱਡ ਕੋਈ 5 ਮਰਲੇ ਦਾ ਪਲਾਟ ਆ ਦਿਹਾੜੀਦਾਰ ਆ ਦਿਹਾੜੀਦਾਰ ਕੋਈ ਨਹੀਂ ਆ ਚੰਗੇ ਭਲੇ ਬੰਦੇ ਨੇ ਉਹੀ ਪਿਆ ਨੂੰ ਟੈਕਸਨਾ ਤਾਰਨਾ ਪਏ ਝੂਠ ਬੋਲ ਕੇ 5 ਮਰਲੇ ਦਾ ਪਲਾਟ ਕੀਤਾ ਗਿਆ 21 ਤਰੀਕ ਨੂੰ ਸ਼ਾਮ ਨੂੰ ਹੀ ਰਿਜ਼ਲਟ ਆਏਗਾ ਢੋਲ ਵੱਜੇਗਾ ਫਿਰ ਆਮ ਆਦਮੀ ਪਾਰਟੀ ਦਾ ਇਸ ਵੇੜੇ ਦੇ ਵਿੱਚ ਜ਼ਰੂਰ ਵੱਜੇਗਾ ਜੀ ਬਜੇਗਾ ਨਾ ਬਾਈ ਢੋਲ ਵਾਲੀ ਕਿਹੜੀ ਗੱਲ ਆ ਪਬਲਿਕ ਸਾਡਾ ਸਾਥ ਦੇਣ ਦੇ ਯਾਰ ਢੋਲ ਕਿਉਂ ਨਹੀਂ ਵੱਜਣਾ ਜੀ ਕੰਮਾਂ ਨੂੰ ਸਾਰੇ ਕੰਮਾਂ ਨੂੰ ਢੋਲ ਵਜਾਉਣੇ ਕੰਮਾਂ ਨੇ ਇਹਨਾਂ ਦੇ ਰੁਪਈਆਂ ਨੇ ਨਸ਼ੇ ਨੇ ਨਹੀਂ ਨੂੰ ਵਜਾਉਣੇ ਅਰੀ ਤੁਸੀਂ ਬੇਟੇਓ ਨਾਮ ਕੀ ਜੀ ਮੇਰਾ ਗ੍ਰਿੰਦ ਸਿੰਘ ਕੀ ਕਹਿਣਾ ਚਾਹੋਗੇ ਤੁਸੀਂ ਇੱਕ ਨੌਜਵਾਨ ਹੋ ਤੁਸੀਂ ਰਾਜਨੀਤੀ ਨੂੰ ਬੜਾ ਹੁਣ ਲਾਗੂ ਸਮਝਣ ਦੇ ਹੋ ਅੱਜ ਦਿਨ ਕੀ ਲੱਗਦਾ ਕਿ ਆਮ ਆਨ ਪਾਰਟੀ ਕ ਵੱਖਰਾ ਕਰ ਰਹੀ ਆ ਵਰਕਰ ਪਾਰਟੀ ਵਾਸਤੇ ਦਿਨ ਦਾ ਕੰਮ ਕਰਦਾ ਜਿਹਨੂੰ ਅਸੀਂ ਕਹੀਏ ਵੀ ਦਿਨ ਦਾ ਕੰਮ ਕਰਦਾ ਟਾਈਮ ਦਿੰਦਾ ਉਹਨੂੰ ਅੱਗੇ ਲਿਆ ਰਹੀ ਹੈ ਚਾਹੇ ਉਹ ਆਮ ਕਰਦਾ ਹੈ ਚਾਹੇ ਕਿਸੇ ਕਰਦਾ ਵੀ ਹੈ ਹਾਂ ਜੀ ਆਮ ਆਦਮੀ ਪਾਰਟੀ ਜਿੱਦਾਂ ਕਹਿ ਕੇ ਗਈ ਵੀ ਉਹ ਆਪਣੇ ਆਮ ਘਰਾਂ ਦੇ ਵਿੱਚ ਇੱਕ ਆਮ ਪਰਿਵਾਰ ਦੇ ਵਿੱਚੋਂ ਚੁਣਨਗੇ ਬਿਲਕੁਲ ਉਹਨਾਂ ਨੇ ਸਹੀ ਗੱਲ ਆ ਕਿ ਆਮ ਪਰਿਵਾਰ ਦੇ ਵਿੱਚ ਇੱਕ ਇਨਸਾਨ ਨੂੰ ਖੜ੍ਹਾ ਕੀਤਾ ਹੈ ਤੇ ਬਾਕੀ ਵਧੀਆ ਗੱਲ ਵੀ ਸਾਡੇ ਕੰਮ ਵੀ ਬਹੁਤ ਵਧੀਆ ਚੱਲਣ ਰਹੇ ਆ ਕਿਉਂਕਿ ਜਦੋਂ ਦਾ ਹੀ ਆਪਣਾ ਵੰਦੇ ਆਂਡਿਆ 72 ਸਾਲਾਂ ਤੋਂ ਚੱਲੇ ਕੋਈ ਕੰਮ ਨਹੀਂ ਹੋਇਆ ਜੀ ਪਿੰਡ 'ਚ ਕੋਈ ਵਿਕਾਸ ਨਹੀਂ ਹੋਇਆ ਖਾਸ ਕਰਕੇ ਤੇ ਮੜੀਆਂ ਦਾ ਹੀ ਤੀਜੀ ਅਸਲ ਤੇ ਜਿਰਾ ਘਾਰ ਹੀ ਹਾਰੇ ਇੱਕ ਇਨਸਾਨ ਦਾ ਜਿੱਥੇ ਜਾਣਾ ਹੀ ਹਾਰੇ ਇੱਕ ਨਹੀਂ ਜੇ ਉਹਨੂੰ ਨਹੀਂ ਸਵਾਰ ਸਕੇ 72 ਸਾਲਾਂ ਦੇ ਵਿੱਚ ਤੇ ਇਹਨਾਂ ਨੇ ਹੋਰ ਕਿਦਾਂ ਸਾਥ ਕੀ ਦੇਣਗੇ ਤੋਂ ਪਹਿਣ ਜਦੋਂ ਆਮ ਆਦਮੀ ਪਾਰਟੀ ਆਈ ਹੈ ਨਾ ਬਹੁਤ ਵਧੀਆ ਚਲੋ ਆਪਣਾ ਸ਼ਮਸ਼ਾਨ ਘਾੜ ਵੀ ਕੀਤਾ ਹੈ ਗਲੀਆਂ ਵੀ ਕੁਝ ਬਣੀਆਂ ਕੋਈ ਲਾਈਟਾਂ ਵੀ ਲਵਾਤੀਆਂ ਇਹਨਾਂ ਨੇ ਤੇ ਬਾਕੀ ਆਡਾ ਕੰਮ ਹੀ ਮੇਨ ਜਿਹੜਾ ਸੀਵਰੇਜ ਦਾ ਉਹ ਵੀ ਕਹਿ ਰਹੇ ਵੀ ਚਲੋ ਜਲਦੀ ਸ਼ੁਰੂ ਕਰ ਦਿੱਤਾ ਜਾਏਗਾ ਜਿਹੜਾ ਸਭ ਤੋਂ ਵੱਡਾ ਮੁੱਦਾ ਚੱਲ ਰਿਹਾ ਹੈ ਕਿ ਨਸ਼ੇ ਨੂੰ ਲੈ ਕੇ ਉਹ ਹੁਣ ਤੁਸੀਂ ਜਦੋਂ ਐਮਸੀ ਬਣਨਗੇ ਡੈਡੀ ਤੁਸੀਂ ਵੀ ਨਾਲ ਸਾਥ ਦਿਓਗੇ ਤੁਸੀਂ ਐਜ਼ ਏ ਜੋ ਯੂਥ ਹੈ ਤੁਸੀਂ ਨੌਜਵਾਨ ਹੋ ਤੁਸੀਂ ਇਸ ਚੀਜ਼ ਤੇ ਜ਼ਿਆਦਾ ਵਰਕ ਕਰੋਗੇ ਕਿ ਤੁਹਾਡੇ ਵਾਰਡ ਦੇ ਵਿੱਚ ਖਾਸ ਕਰਕੇ ਜੇ ਲਾਂਤ ਹੈਗੀ ਆ ਤੇ ਉਹ ਖਤਮ ਹੋਵੇ ਹਾਂਜੀ ਬਿਲਕੁਲ ਸਰ ਕਰਾਂਗੇ ਕਉ ਵੀ ਨਸ਼ਾ ਦੇ ਤੁਹਾਨੂੰ ਪਤਾ ਜੰਗਿਆ ਭਲਾਨ ਬਰਬਾਦ ਕਰ ਦਿੰਦਾ ਹੈ। ਬਾਕੀ ਚਲੋ ਇਹ ਬਾਕੀ ਜਿਹੜੇ ਜਾਮ ਲੱਗਦੇ ਇਹ ਬਿਲਕੁਲ ਝੂਠਿਆ ਵੀ ਆਪਣੇ ਆਮ ਆਦਮੀ ਪਾਰਟੀ ਨੇ ਨਸ਼ਾ ਲਿਆ ਗਿਆ ਲੈਂਦਾ ਸਰਕਾਰ ਵਿੱਚ ਕਿਉਂਕਿ ਸਰਕਾਰਾਂ ਸ਼ੁਰੂ ਤੋਂ ਆਈਆਂ ਨਸ਼ਾ ਲੈ ਕੇ ਆਈਆਂ ਸੀ। ਬਾਕੀ ਚਲੋ ਆਡੇ ਨਾਲ ਜਿਹੜੇ ਭੈਣ ਭਰਾ ਤੁਰਿਆ ਕਿਉਂਕਿ ਅਸੀਂ ਉਹਨਾਂ ਦਾ ਸਾਥ ਜ਼ਰੂਰੀ ਬਿਲਕੁਲ ਕਿਉਂਕਿ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ ਸਾਡੀ ਟੀਮ ਸਾਥ ਦੇਗੀ ਤੇ ਜੇ ਹੋਏਗਾ ਵੀ ਨਸ਼ਾ ਤੇ ਉਹ ਵੀ ਆਪਣੇ ਪਿੰਡ ਤੇ ਜ਼ਰੂਰ ਕੱਢਾਂਗੇ। ਆਓ ਕੁਝ ਵਾਰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਕੈਂਡੀਡੇਟ ਨੂੰ ਜਿਤਾਉਣਾ ਹੈ ਸਾਡੇ ਭਾਂਜੀ ਸਾਡੇ ਨਾਲ ਮੌਜੂਦ ਹੈ ਕੀ ਨਾਮ ਜੀ ਗਰਮੀਤ ਕੋਹਰ ਸਤਰਾਮ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਆਮਕਰ ਦੇ ਵਿੱਚੋਂ ਟਿਕਟ ਦਿੱਤੀ ਹੈ ਵੋਟਾਂ ਪਾਉਗੇ ਹਾਂ ਜੀ ਵੋਟਾਂ ਪਾਵਾਂਗੇ ਗੱਜ ਕੇ ਪਾਵਾਂਗੇ ਵਰ ਕੇ ਪਾਵਾਂਗੇ ਸਾਰੀਆਂ ਪਾਰਟੀਆਂ ਵੱਡੇ ਘਰਾਂ ਤੋਂ ਉਮੀਦਵਾਰ ਲੈਂਦੀਆਂ ਅਸੀਂ ਤੇ ਕੰਮ ਕਰ ਦਿਹਾੜੀਦਾਰ ਬੰਦਾ ਉਹਨੂੰ ਉਮੀਦਵਾਰ ਬਣਾਉਣਾ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਠੀਕ ਹੈ ਚੰਗੀ ਗੱਲ ਹੈ ਅੱਗੇ ਵਧੇਗਾ ਕੰਮ ਕਰਾਵਾਂਗੇ ਜਿਹੜੇ ਕੋਈ ਰਹਿ ਗਏ ਨੇ ਬੜੇ ਕੀਤੇ ਰਹਿ ਗਾਵੀ ਕਰਾਵਾਂਗੇ ਲੱਗਦਾ ਨੇ ਕਿ ਆਮ ਬੰਦਾ ਜ਼ਿਆਦਾ ਮੁਸ਼ਕਲਾਂ ਜਾਣਦਾ ਕਿਉਂਕਿ ਉਹ ਖੁਦ ਦਿਹਾੜੀ ਕਰਦੇ ਰਹੇ ਆ ਉਹਨਾਂ ਨੂੰ ਪਤਾ ਵੀ ਕਿੰਨੇ ਵੇ ਜਾਣਾ ਕਿੰਨੇ ਵਜੇ ਆਉਣਾ ਧੁੱਪ ਹਨੇਰੀ ਦਿਹਾੜੀਆਂ ਹੀ ਕਰਨੇ ਆ ਤੇ ਜ਼ਿਆਦਾ ਮੁਸ਼ਕਲਾਂ ਸਮਝਦਾ ਹਾਂਜੀ ਸਮਝਦਾ ਹਾਂ ਤਾਂ ਇਹ ਸੀ ਜੀ ਵਾਰਡ ਨੰਬਰ 24 ਤੋਂ ਕੁਝ ਤਸਵੀਰਾਂ ਜਿੱਥੇ ਆਮ ਆਦਮੀ ਪਾਰਟੀ ਨੇ ਇੱਕ ਆਮ ਕਰਦੇ ਵਿਅਕਤੀ ਨੂੰ ਜਿਹੜੇ ਕਿ ਦਿਹਾੜੀ ਕਰਦੇ ਹਨ ਮਜ਼ਦੂਰ ਹਨ ਉਹਨਾਂ ਨੂੰ ਟਿਕਟ ਦਾ ਨਿਵਾਜਿਆ ਹੈ ਅਤੇ ਉਹਨਾਂ ਵੱਲੋਂ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ 21 ਤਰੀਕ ਨੂੰ ਜਦੋਂ ਇਹ ਵੋਟਾਂ ਪੈ ਕੇ ਰਿਜ਼ਲਟ ਆਏਗਾ ਆਮ ਆਦਮੀ ਪਾਰਟੀ ਬੜੀ ਸ਼ਾਨ ਨਾਲ ਜਿੱਤੇਗੀ ਇੱਥੇ ਢੋਲ ਵਜੇਗਾ ਤੇ ਖੁਸ਼ੀਆਂ ਮਨਾਇਆਂ ਜਾਣਗੀਆਂ ਕਿ ਇੱਕ ਆਮ ਕਰਦਾ ਇਨਸਾਨ ਇੱਕ ਫਿਰ ਸੱਤਾ ਦੇ ਵਿੱਚ ਆਇਆ ਹੈ ਜਿਹੜਾ ਆਮ ਘਰਾਂ ਦੀਆਂ ਮੁਸ਼ਕਲਾਂ ਨੂੰ ਜਾਣਦਾ ਹੈ ਅਤੇ ਵਾਰਡ ਦੇ ਕੰਮ ਕਰਾਏ ਜਾਣਗੇ ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼